ਬੀਤੇ ਦਿਨ ਸਾਨੂੰ ਪੰਜਾਬੀ ਜਾਗਰਣ ਵੱਲੋਂ ਰਤਨ ਪੰਜਾਬ ਦਾ ਅਵਾਰਡ ਮਿਲਿਆ, ਨਵਾਜਿਆ ਗਿਆ। ਉਹਦੇ ਤੋਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਸ ਪਰਮਾਤਮਾ ਦੀ, ਜਿਨੇ ਸਾਨੂੰ ਇਸ ਕਾਬਿਲ ਬਣਾਇਆ, ਜਿਨੇ ਸਾਨੂੰ ਇਸ ਮੰਚ ਦੇ ਵਿੱਚ ਜਾਣ ਦਾ ਮੌਕਾ ਦਿੱਤਾ। ਤੇ ਉਸ ਤੋਂ ਮੈਂ ਸਭ ਤੋਂ ਜ਼ਿਆਦਾ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੀ ਪੂਰੀ ਟੀਮ ਜੀ, ਜਿਸ ਦੇ ਸਦਕਾ ਅਸੀਂ ਅੱਜ ਇੱਥੇ ਬੈਠੇ ਹਾਂ, ਸਾਰੇ ਇਕੱਠੇ ਹੋਏ ਹਾਂ। ਪਰਮਾਤਮਾ ਨੇ ਸਾਨੂੰ ਇਹ ਦਿਨ ਦਿਖਾਇਆ। 6 ਜਣਿਆਂ ਨੂੰ ਇਨਵਾਈਟ ਕੀਤਾ ਸੀਗਾ, ਜਿਨ੍ਹਾਂ ਦੇ ਵਿੱਚੋਂ ਸਾਨੂੰ ਬਾਵਾ ਮੋਟਰਸ ਨੂੰ ਪੂਰੇ ਲੁਧਿਆਣੇ ਦੇ ਵਿੱਚ, ਪੂਰੇ ਆਪਣੇ ਜਿੰਨਾ ਵੀ ਹੈਗਾ ਵਾ ਉਹਦੇ ਵਿੱਚ ਅਸੀਂ ਪਹਿਲੇ ਉਹਦੇ ਵਿੱਚ ਸੀਗੇ ਕੈਟੇਗਰੀ। ਮੇਰੀ ਟੀਮ ਜਿੰਦ ਜਾਨ ਲਾ ਕੇ ਕੰਮ ਕਰਦੀ ਹੈ। ਜੇ ਕਸਟਮਰ ਖੜਾ ਵਾ ਤੇ ਉਹ ਭੁੱਲ ਜਾਂਦੇ ਨੇ ਜੀ ਘਰ ਦਾ ਵੀ ਕੀ ਟਾਈਮ ਹੋਇਆ। ਇਹੀ ਸਾਡਾ ਸੁਪਨਾ ਵਾ ਵੀ ਜਿਹੜਾ ਸਾਡਾ ਭੈਣ ਭਾਈ ਸਾਡੇ ਨਾਲ ਜੁੜੇ, ਉਹਦੀ ਕਦੀ ਵੀ ਉਹਨੂੰ ਕਿਸੇ ਤਰ੍ਹਾਂ ਦੀ ਪਰਮਾਤਮਾ ਦਿੱਕਤ ਨਾ ਲੈ ਕੇ ਆਵੇ, ਹੈ ਨਾ। ਜਿੱਥੇ ਤੱਕ ਹੋ ਸਕੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹ ਸਾਡੇ ਨਾਲ ਖੜ੍ਹੇ ਨੇ, ਉਹਨਾਂ ਕਰਕੇ ਹੀ ਅਸੀਂ।
ਮੈਮ, ਅਵਾਰਡ ਸ਼ੋਅ ਹੋਇਆ ਸੀ, ਕਿਹੜਾ ਅਵਾਰਡ ਮਿਲਿਆ ਤੁਹਾਨੂੰ, ਕਿਹਨਾਂ ਵੱਲੋਂ ਕਰਵਾਇਆ ਗਿਆ ਸੀ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਆਪਣੀ ਰਮਜ਼ਾ ਟੀਮ ਜਿਹੜੀ ਆਪਣੀ ਆਈ ਹੈ ਅਤੇ ਪ੍ਰਾਈਮ ਪੰਜਾਬ ਦੀ, ਜਿਹੜੇ ਕਿ ਸਾਡੇ ਕੋਲ ਇੱਥੇ ਆਏ ਨੇ ਇੰਟਰਵਿਊ ਲਈ। ਬਹੁਤ ਬਹੁਤ ਧੰਨਵਾਦ ਤੁਹਾਡੀ ਪੂਰੀ ਟੀਮ ਦਾ। ਅਤੇ ਅਸੀਂ ਕੱਲ੍ਹ ਬੀਤੇ ਦਿਨ ਸਾਨੂੰ ਪੰਜਾਬੀ ਜਾਗਰਣ ਵੱਲੋਂ ਰਤਨ ਪੰਜਾਬ ਦਾ ਅਵਾਰਡ ਮਿਲਿਆ, ਨਵਾਜਿਆ ਗਿਆ। ਉਹਦੇ ਤੋਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਸ ਪਰਮਾਤਮਾ ਦੀ, ਜਿਨੇ ਸਾਨੂੰ ਇਸ ਕਾਬਿਲ ਬਣਾਇਆ, ਜਿਨੇ ਸਾਨੂੰ ਇਸ ਮੰਚ ਦੇ ਵਿੱਚ ਜਾਣ ਦਾ ਮੌਕਾ ਦਿੱਤਾ। ਅਤੇ ਉਸ ਤੋਂ ਬਾਅਦ ਮੈਂ ਸਭ ਤੋਂ ਜ਼ਿਆਦਾ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੀ ਪੂਰੀ ਟੀਮ ਜੀ, ਜਿਸ ਦੇ ਸਦਕਾ ਅਸੀਂ ਅੱਜ ਇੱਥੇ ਬੈਠੇ ਹਾਂ, ਸਾਰੇ ਇਕੱਠੇ ਹੋਏ ਹਾਂ। ਪਰਮਾਤਮਾ ਨੇ ਸਾਨੂੰ ਇਹ ਦਿਨ ਦਿਖਾਇਆ। ਅਤੇ ਰਤਨ ਪੰਜਾਬ ਜੋ ਅਵਾਰਡ ਹੈ, ਉਹ ਸਾਡੇ ਪੰਜਾਬ, ਪੂਰੇ ਪੰਜਾਬ ਦੇ ਵਿੱਚ 6 ਅਵਾਰਡ ਦਿੱਤੇ ਗਏ ਸੀਗੇ, ਜੋ ਕਿ ਇੱਕ ਬੈਸਟ ਵਰਕ ਦੇ ਵਾਸਤੇ, ਜੋ ਬੈਸਟ, ਜੋ ਆਪਾਂ ਇੱਕ ਬੜੀ ਕਹਿ ਲਓ ਕਿ ਦਿਲੋਂ ਕੰਮ ਕਰਦੇ ਹਾਂ, ਇਹ ਉਹਨਾਂ ਨੂੰ ਦਿੱਤੇ ਜਾਂਦੇ ਨੇ।
ਸਪੈਸ਼ਲ ਕੈਟਾਗਰੀ ਸੀ?
ਜੀ, ਸਪੈਸ਼ਲ ਕੈਟੇਗਰੀ ਦੇ ਵਿੱਚ ਉਹਨਾਂ ਨੇ 6 ਜਣਿਆਂ ਨੂੰ ਇਨਵਾਈਟ ਕੀਤਾ ਸੀਗਾ, ਜਿਨ੍ਹਾਂ ਦੇ ਵਿੱਚੋਂ ਸਾਨੂੰ ਬਾਵਾ ਮੋਟਰਸ ਨੂੰ ਪੂਰੇ ਲੁਧਿਆਣੇ ਦੇ ਵਿੱਚ, ਪੂਰੇ ਆਪਣੇ ਜਿੰਨਾ ਵੀ ਹੈਗਾ ਵਾ ਉਹਦੇ ਵਿੱਚ ਅਸੀਂ ਪਹਿਲੇ ਉਹਦੇ ਵਿੱਚ ਸੀਗੇ ਕੈਟੇਗਰੀ।
ਬਾਵਾ ਮੋਟਰ ਦਾ ਮੈਮ ਕੀ ਖਾਸੀਅਤ ਕੀ ਹੈ ਜੇ ਬਾਕੀ ਨੂੰ ਵੱਖ ਕਿਵੇਂ ਹੈ?
ਬਾਵਾ ਮੋਟਰਸ ਦੀ ਖਾਸੀਅਤ ਇਹ ਹੈ ਕਿ ਜੋ ਸਾਡੇ ਕੋਲ ਆਉਂਦੇ ਨੇ, ਉਹ ਸਾਡੇ ਬ੍ਰਦਰ ਸਿਸਟਰ ਨੇ, ਸਾਡੀ ਫੈਮਿਲੀ ਨੇ, ਸਾਡੇ ਕਸਟਮਰ ਨਹੀਂ ਨੇ। ਪਹਿਲੀ ਸੋਚ ਇਹ ਹੈ। ਸੈਕਿੰਡਲੀ, ਜਿਹੜੀ ਮੇਰੀ ਟੀਮ ਹੈ, ਜਿਹੜੇ ਬਾਵਾ ਮੋਟਰਸ ਦੀ ਜਾਨ ਹੈ, ਟੀਮ ਨਹੀਂ, ਦਿਲ ਹੈ ਸਾਡਾ, ਹੈ ਨਾ, ਜੋ ਕਿ ਬੜੀ ਹੀ ਹਰ ਇੱਕ ਆਪਣੇ ਕੰਮ ਦੇ ਵਿੱਚ ਬੜੀ ਅੱਛੀ ਪ੍ਰੋਫੈਸ਼ਨਲ ਹੈ, ਬੜੀ ਮਿਹਨਤੀ ਹੈ। ਉਹ ਇਹ ਨਹੀਂ ਸੋਚਦੇ ਹੈਗੇ ਵੀ ਅਸੀਂ ਵੀ ਆਹ ਟਾਈਮ ਹੈ, ਇੰਨੇ ਵੱਜ ਗਏ ਜੀ, ਕਸਟਮਰ ਖੜ੍ਹਾ ਹੈ ਜੀ, ਅਸੀਂ ਤਾਂ ਚੱਲੇ ਹਾਂ ਜੀ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਮੇਰੀ ਟੀਮ ਜਿੰਦ ਜਾਨ ਲਾ ਕੇ ਕੰਮ ਕਰਦੀ ਹੈ। ਜੇ ਕਸਟਮਰ ਖੜ੍ਹਾ ਵਾ ਤਾਂ ਉਹ ਭੁੱਲ ਜਾਂਦੇ ਨੇ ਜੀ ਘਰ ਦਾ ਵੀ ਕੀ ਟਾਈਮ ਹੋਇਆ।
ਜੀ, ਅੱਛਾ, ਇਸ ਅਚੀਵਮੈਂਟ ਤੋਂ ਬਾਅਦ ਹੁਣ ਬਾਵਾ ਮੋਟਰਸ ਅੱਗੇ ਕਿਹੜੇ ਸਕਿੱਲਸ ਤੇ ਜਾਂ ਕਿਹੜੀ ਮਤਲਬ ਆਪਣੇ ਉਸ ਕਿਸੇ ਚੀਜ਼ ਤੇ ਕੰਮ ਕਰੇਗਾ ਜਿਹਦੇ ਕਰਕੇ ਉਹਦਾ ਨਾਮ ਹੋਰ ਅੱਗੇ ਜਾਵੇ, ਹੋਰ ਉੱਚਾ ਹੋਵੇ? ਹੋਰ ਕਿਹੜੀ ਮਤਲਬ ਹੋਰ ਕੁਆਲਿਟੀਜ਼ ਜਾਂ ਸਕਿੱਲਸ ਆਉਣਗੇ ਉਹਦੇ ਵਿੱਚ?
ਬਾਵਾ ਮੋਟਰਸ ਦਾ ਇੱਕ ਸੁਪਨਾ ਹੈ, ਹਰ ਘਰ ਦੇ ਵਿੱਚ ਕੰਮ ਆਪਣਾ ਹੋਣਾ ਚਾਹੀਦਾ, ਹਰ ਇੱਕ ਭਰਾ ਭੈਣ ਦੇ ਵਿੱਚ ਆਪਣਾ ਕੰਮ ਹੋਣਾ ਚਾਹੀਦਾ ਵਾ, ਆਪਣੇ ਘਰ ਦੇ ਵਿੱਚ ਖੁਸ਼ੀਆਂ ਇਕੱਠੀ ਕਰੇ। ਕੰਮ ਇੱਕ ਐਸਾ ਐਸਾ ਮੁੱਦਾ ਹੁੰਦਾ ਹੈ ਜਿਹਦੇ ਨਾਲ ਸਾਡੀ ਪੂਰੀ ਫੈਮਿਲੀ ਖੁਸ਼ ਹੁੰਦੀ ਹੈ। ਇੱਕ ਬੰਦਾ ਕਮਾਉਂਦਾ ਹੈ ਔਰ ਸਾਰਿਆਂ ਨੂੰ ਉਹ ਖੁਸ਼ੀ ਪ੍ਰੋਵਾਈਡ ਕਰਾਉਂਦਾ ਹੈ, ਹੈ ਨਾ? ਅਤੇ ਇਹੀ ਸਾਡਾ ਸੁਪਨਾ ਵਾ ਵੀ ਜਿਹੜਾ ਸਾਡਾ ਭੈਣ ਭਾਈ ਸਾਡੇ ਨਾਲ ਜੁੜੇ, ਉਹਦੀ ਕਦੇ ਵੀ ਉਹਨੂੰ ਕਿਸੇ ਤਰ੍ਹਾਂ ਦੀ ਪਰਮਾਤਮਾ ਦਿੱਕਤ ਨਾ ਲੈ ਕੇ ਆਵੇ, ਹੈ ਨਾ? ਜਿੱਥੇ ਤੱਕ ਹੋ ਸਕੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹ ਸਾਡੇ ਨਾਲ ਖੜ੍ਹੇ ਨੇ, ਉਹਨਾਂ ਕਰਕੇ ਹੀ ਅਸੀਂ।
ਬਾਵਾ ਮੋਟਰਸ 'ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਅਵੇਲੇਬਲ?
ਬਾਵਾ ਮੋਟਰਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਈ ਰਿਕਸ਼ਾ, ਈ ਲੋਡਰ ਹੋ ਗਿਆ, ਐਕਟਿਵਾ ਹੋ ਗਈ, ਪਲੱਸ ਰਿਪੇਅਰਿੰਗ ਦਾ ਬਹੁਤ ਅੱਛਾ ਕੰਮ ਹੈ ਇੱਥੇ। ਹੋਲਸੇਲ 'ਤੇ ਆਪਾਂ ਪਾਰਟਸ ਵੀ ਪ੍ਰੋਵਾਈਡ ਕਰਾ ਦਿੰਦੇ ਹਾਂ, ਅਗਰ ਕਿਸੇ ਨੇ ਪਾਰਟਸ ਲੈਣੇ ਨੇ ਐਕਟਿਵਾ ਦੇ ਜਾਂ ਫਿਰ ਆਪਣਾ ਈ ਰਿਕਸ਼ਾ ਲੋਡਰ ਦੇ ਜੋ ਵੀ ਪਾਰਟਸ ਵਗੈਰਾ ਯੂਜ਼ ਹੁੰਦੇ ਨੇ, ਉਹਦਾ ਵੀ ਕੰਮ ਹੈਗਾ ਸਾਡੇ ਕੋਲ, ਅਸੀਂ ਉਹ ਵੀ ਅਵੇਲੇਬਲ ਕਰਵਾ ਦਿੰਦੇ ਹਾਂ। ਅਤੇ ਪਲੱਸ ਰਿਪੇਅਰਿੰਗ ਦਾ ਬਹੁਤ ਅੱਛਾ ਵਰਕ ਹੈ, ਰਿਪੇਅਰਿੰਗ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜੀ ਰਿਪੇਅਰਿੰਗ ਟੀਮ ਦੇ ਹੈੱਡ ਨੇ ਸਾਡੇ, ਉਹ ਬਹੁਤ ਅੱਛਾ ਵਰਕ ਕਰ ਰਹੇ ਨੇ।
ਐਡਰੈਸ ਤੁਸੀਂ ਦੱਸ ਦਿਓ।
ਐਡਰੈਸ ਸਾਡਾ ਜੀ ਵੀਰ ਪੈਲੇਸ ਦੇ ਸਾਹਮਣੇ ਜੀਵਨ ਨਗਰ ਰੋਡ 'ਤੇ ਬਾਵਾ ਮੋਟਰਸ ਪੈਂਦਾ ਹੈ ਅਤੇ ਸਕਰੀਨ ਦੇ ਉੱਤੇ ਨੰਬਰ ਵੀ ਤੁਸੀਂ ਪ੍ਰੋਵਾਈਡ ਕਰਾ ਦਾਂਗੇ ਅਸੀਂ। ਕਿਸੇ ਵੀ ਤਰ੍ਹਾਂ ਦੀ ਕੁਆਇਰੀ ਹੈ, ਤੁਸੀਂ ਕਾਲ ਕਰ ਸਕਦੇ ਹੋ, ਐਨੀ ਟਾਈਮ ਤੁਸੀਂ ਗੱਲ ਕਰ ਸਕਦੇ ਹੋ, ਆ ਕੇ ਮਿਲ ਸਕਦੇ ਹੋ।
Thank you.
ਧੰਨਵਾਦ ਜੀ।